ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਤੁਹਾਡਾ ਹਰੇਕ ਵੀਰ ਭੈਣ ਦਾ, ਉਸ ਅਕਾਲ ਪੁਰਖ ਵਾਹਿਗੁਰੂ ਦਾ, ਜਿਹੜਾ ਸਾਨੂੰ ਤੁਹਾਡੇ ਵਰਗੇ ਜਿਹੜੇ ਵੀਰ ਭੈਣ ਮਿਲੇ ਹੋਏ ਆ ਤੇ ਜਿਹੜਾ ਤੁਸੀਂ ਆਪਣੀ ਨੇਕ ਕਮਾਈ ਚੋਂ ਸਮੇਂ-ਸਮੇਂ ਤੇ ਲੋੜਵੰਦ ਪਰਿਵਾਰਾਂ ਲਈ ਜਿਹੜੀ ਆ ਉਹ ਸੇਵਾ ਭੇਜਦੇ ਆ। ਤੇ ਤੁਹਾਡੀ ਭੇਜੀ ਹੋਈ ਸੇਵਾ ਨਾਲ ਹੀ ਆਪਾਂ ਇਲਾਜ ਕਰਾਉਂਦੇ ਆ, ਅਸੀਂ ਕੋਈ ਕੋਲੋਂ ਨਹੀਂ ਕਰਾਉਂਦੇ। ਸਿਰਫ ਤੁਹਾਡਾ ਹੀ ਪੈਸਾ ਆ, ਤੁਹਾਡੀ ਸੇਵਾ ਆ, ਤੁਹਾਡੀ ਆਪਣੀ NGO ਆ। ਤੇ ਕਈ ਵਾਰੀ ਸਾਨੂੰ ਦਿੱਕਤ ਆਉਂਦੀ ਆ ਵੀ ਜਿਵੇਂ ਸਾਡੇ ਕੋਲ ਹੌਸਪੀਟਲ ਦੇ ਬੈੱਡ ਆ ਜਾਂ ਆਕਸੀਜਨ ਮਸ਼ੀਨਾਂ ਆ, ਆਕਸੀਜਨ ਦੇ ਸਿਲੰਡਰ ਆ ਸਾਡੇ ਕੋਲ ਤੇ ਵੀਲਚੇਅਰਾਂ ਸਾਡੇ ਕੋਲ ਪਈਆਂ ਨਾ, ਉਹ ਆਪਾਂ ਜਿਹੜੀ ਲੋੜਵੰਦ ਪਰਿਵਾਰਾਂ ਵਾਸਤੇ ਜਿਹੜੀ ਆ ਫ੍ਰੀ ਬਿਲਕੁਲ ਸੇਵਾ ਦਿੰਦੇ ਆ। ਉਹ ਸਿਰਫ ਤੁਹਾਡੀ ਹੋਈ ਭੇਜੀ ਹੋਈ ਸੇਵਾ ਨਾਲ ਹੀ ਆਪਾਂ ਜਿਹੜੀ ਉਹ ਸੇਵਾ ਕਰਦੇ ਆ। ਤੇ ਕਈ ਵਾਰ ਕੀ ਹੁੰਦਾ ਹੈ, ਕਈ ਵੀਰ ਭੈਣ ਝੱਕਦੇ ਰਹਿੰਦੇ ਆ ਕਿ ਜਿਵੇਂ ਕਿ ਸ਼ਾਇਦ ਇਹ ਲੋੜਵੰਦ ਪਰਿਵਾਰ ਜਿਹੜੇ ਹੈਗੇ ਸਿਰਫ ਉਹਨਾਂ ਲਈ ਆਪਾਂ ਸਮਾਨ ਰੱਖਿਆ ਆ। ਇਹਦੇ ਵਿੱਚ ਸਾਡੀ ਖਾਸ ਬੇਨਤੀ ਆ ਕਿ ਸਾਡੀ ਇਹ ਜਿਹੜੀ ਹੈਗੀ ਸੇਵਾ ਤੁਹਾਡੀ ਸਾਰਿਆਂ ਦੀ ਆਪਣੀ ਸੇਵਾ ਆ, ਤੁਸੀਂ ਸਾਰੇ ਸੇਵਾ ਭੇਜਦੇ ਆ। ਕੋਈ ਵੀ ਵੀਰ ਭੈਣ ਇਹ 'ਚ ਜਾਂ ਅਮੀਰ ਜਾਂ ਕੋਈ ਲੋੜਵੰਦ ਜਾਂ ਕੁਛ ਉਹ ਵੀਰ ਦੀ ਕੋਈ ਉੱਦਾਂ ਨਹੀਂ, ਕੁਛ ਨਹੀਂ ਹੈਗਾ। ਤੇ ਕੋਈ ਵੀ ਵੀਰ ਭੈਣ ਜਿਹੜਾ ਸਾਡੇ ਨਾਲ ਜੁੜੇ ਹੋਏ ਆ, ਨਹੀਂ ਵੀ ਜੁੜਿਆ ਸਾਡੇ ਨਾਲ ਜਿਹੜਾ ਨਾ, ਕੋਈ ਵੀ ਵੀਰ ਭੈਣ ਆ ਜਾਂ ਕਿਸੇ ਵੀ ਮਰੀਜ਼ ਨੂੰ ਲੋੜ ਪੈਂਦੀ ਆ ਸਿਲੰਡਰ ਦੀ, ਹੌਸਪੀਟਲ ਬੈੱਡ ਦੀ, ਤੇ ਜਿਵੇਂ ਤੁਹਾਨੂੰ ਪਤਾ ਹੀ ਸਾਡੇ ਕੋਲ ਇਸ ਟਾਈਮ ਜਿਹੜੇ 8 ਹੌਸਪੀਟਲ ਦੇ ਬੈੱਡ ਵਾ, ਜਿਹਦੇ ਵਿੱਚ ਆਲਰੇਡੀ 6 ਬੈੱਡ ਜਿਹੜੇ ਉਹ ਲੋੜਵੰਦ ਪਰਿਵਾਰਾਂ ਦੀ ਬਿਲਕੁਲ ਫ੍ਰੀ ਸੇਵਾ ਜਿਹੜੀ ਚੱਲਦੀ ਆ। ਤੇ ਚਾਰ ਆਕਸੀਜਨ ਮਸ਼ੀਨਾਂ, ਜਿਹਦੇ ਵਿੱਚੋਂ ਦੋ ਮਸ਼ੀਨਾਂ ਸਾਨੂੰ ਸਿਮਰਜੀਤ ਭਾਈ ਹੁਣੀਂ ਦਿੱਤੀਆਂ ਯੂਨੀਕਲ ਸਰਜੀਕਲ ਵਾਲਿਆਂ ਨਾਲ, ਤੇ ਦੋ ਮਸ਼ੀਨਾਂ ਜਿਹੜੀਆਂ ਅਸੀਂ ਪੇਡ ਕੀਤੀਆਂ ਹੋਈਆਂ, ਚਾਰ ਮਸ਼ੀਨਾਂ ਸਾਡੇ ਕੋਲ, ਉਹ ਵੀ ਜਿਹੜਾ ਕੰਟੀਨਿਊ ਸੇਵਾ ਤੇ ਗਈਆਂ ਰਹਿੰਦੀਆਂ ਆ। ਤੇ ਉਹਦੇ ਵਿੱਚੋਂ ਇੱਕ ਦੋ ਮਸ਼ੀਨਾਂ ਸਾਡੇ ਕੋਲ ਫ੍ਰੀ ਰਹਿੰਦੀਆਂ ਆ। ਤੇ ਬਸ ਬੇਨਤੀ ਇਹੀ ਆ ਕਿ ਸਾਡੇ ਕੋਲ ਜਿਹੜੀ ਕਿਸੇ ਵੀ ਵੀਰ ਭੈਣ ਨੂੰ ਝੱਕਣ ਦੀ ਲੋੜ ਨਹੀਂ ਹੈਗੀ। ਜਿਵੇਂ ਤੁਹਾਨੂੰ ਪਤਾ ਹੈ ਕਿ ਹੌਸਪੀਟਲ ਦੇ ਬੈੱਡ ਜਿਹੜੇ ਆ, ਜੇ ਆਪਾਂ ਵੱਡੇ ਸ਼ਹਿਰਾਂ ਦੇ ਵਿੱਚੋਂ ਲੈਣ ਜਾਂਦੇ ਆ ਤੇ ਸਾਨੂੰ ਜਿਹੜਾ ਰੋਜ਼ ਦਾ 100 ਰੁਪਈਆ ਜਾਂ 150 ਰੁਪਈਆ, 3-4 ਹਜ਼ਾਰ ਰੁਪਏ ਮਹੀਨੇ ਦਾ ਰੈਂਟ ਹੀ ਲੈਂਦੇ ਉਹਦਾ। ਤੇ ਜਿਹੜਾ ਆਮ ਲੋੜਵੰਦ ਬੰਦੇ ਲਈ ਜਿਹੜਾ ਉਹ ਪੇ ਕਰਨਾ ਬੜਾ ਔਖਾ ਹੁੰਦਾ ਹੈ। ਕਈ ਵਾਰੀ ਕਈ ਸਾਡੇ ਕੋਲ ਬੈੱਡ ਇੱਦਾਂ ਜਿਹੜੇ ਸਾਲ ਸਾਲ ਹੋ ਗਿਆ ਬੈੱਡ ਜਿਹੜੇ ਫ੍ਰੀ ਸੇਵਾ ਦੇ ਗਏ ਹੋਏ ਆ, ਤੇ ਜਿਹੜਾ ਬੰਦਾ ਦਵਾਈ ਨਹੀਂ ਲੈ ਸਕਦਾ ਤੇ ਉਹ ਹੌਸਪੀਟਲ ਬੈੱਡ ਦਾ ਜਿਹੜਾ ਕਿਰਾਇਆ ਦੇਣਾ ਬਹੁਤ ਔਖਾ ਹੁੰਦਾ ਆ। ਤੇ ਪਲੱਸ ਜਿਹੜੀ ਆ ਆਕਸੀਜਨ ਮਸ਼ੀਨਾਂ ਆ, ਤੇ ਉਹਦਾ ਜਿਹੜਾ ਆ ਉਹ 5000 ਰੁਪਇਆ ਮਹੀਨੇ ਦਾ ਕਿਰਾਇਆ ਆ, ਤੇ ਉਹ ਵੀ ਆਪਾਂ ਬਿਲਕੁਲ ਫ੍ਰੀ ਸੇਵਾ ਦਿੰਦੇ ਆ। ਤੇ ਬਾਕੀ ਜੇ ਕੋਈ ਵੀਰ ਭੈਣ ਜਿਹੜਾ ਆ ਕੋਈ ਆਪਣਾ ਜਿਹੜਾ ਕੋਈ ਸੇਵਾ ਦੇ ਸਕਦਾ ਆ ਜਾਂ ਕੋਈ ਪੇ ਕਰ ਸਕਦਾ ਆ ਨਾ, ਸਾਡੇ ਵੱਲੋਂ ਕੋਈ ਵੀ ਕਿਸੇ ਵੀਰ ਭੈਣ ਵੱਲੋਂ ਜਾਂ ਸਾਡੇ ਮੈਂਬਰ ਵੱਲੋਂ ਜਾਂ ਕਿਸੇ ਵੀ ਸੁਸਾਇਟੀ ਵਾਲੇ ਵੀਰ ਵੱਲੋਂ ਜਿਹੜੀ ਉਹ ਕਿਸੇ ਵੀ ਤਰ੍ਹਾਂ ਦੀ ਸੇਵਾ ਜਿਹੜੀ ਡਿਮਾਂਡ ਨਹੀਂ ਕੀਤੀ ਜਾਊ। ਬਸ ਸਾਡੇ ਕੋਲ ਮਸ਼ੀਨ ਹੋਣੀ ਚਾਹੀਦੀ ਉਸ ਟਾਈਮ ਤੇ ਜਾਂ ਬੈੱਡ ਪਿਆ ਹੋਣਾ ਚਾਹੀਦਾ। ਤੇ ਬਾਕੀ ਸਾਡੇ ਵੱਲੋਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਉਹ ਪੇਮੈਂਟ ਨਹੀਂ ਲਈ ਜਾਂਦੀ ਇਹਦੇ ਬਦਲੇ। ਬਾਕੀ ਤੁਹਾਡੀ ਆਪਣੀ ਇੱਛਾ ਹੁੰਦੀ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਲੋੜਵੰਦ ਪਰਿਵਾਰਾਂ ਦਾ ਜਿਹੜਾ ਸਾਡੇ ਕੋਲ ਮਰੀਜ਼ ਆਉਂਦੇ ਰਹਿੰਦੇ ਆ, ਹਰ ਰੋਜ਼ ਮਰੀਜ਼ ਸਾਡੇ ਕੋਲ ਆਉਂਦੇ ਆ, ਤੇ ਉਹ ਆਪਣੀ ਸ਼ਰਧਾ ਦੇ ਅਨੁਸਾਰ ਜੇ ਕੋਈ ਵੀਰ ਜਿਹੜਾ ਪੇ ਕਰ ਸਕਦਾ ਆ, ਜਿੱਥੇ 5000 ਰੁਪਈਆ ਮੰਨ ਲਓ ਜਾਂ ਹੌਸਪੀਟਲ ਦਾ ਤੁਸੀਂ ਮਸ਼ੀਨ ਦਾ ਰੈਂਟ ਦਿੰਦੇ ਆ, ਫਿਰ ਤੁਸੀਂ ਜਲੰਧਰ ਨੂੰ ਲੈਣ ਜਾਂਦੇ ਆ ਜਾਂ ਵੱਡੇ ਸ਼ਹਿਰਾਂ 'ਚ ਲੈਣ ਜਾਂਦੇ ਆ, ਪਲੱਸ ਉਹ ਜਿਹੜੀ ਉੱਥੇ ਸਿਕਿਉਰਿਟੀ ਜਮ੍ਹਾਂ ਕਰਦੇ ਆ ਨਾ, ਤੇ ਉਹ ਤੁਸੀਂ ਆਪਣੀ ਸ਼ਰਧਾ ਦੇ ਅਨੁਸਾਰ, ਜਿੰਨੀ ਤੁਹਾਡੀ ਸ਼ਰਧਾ, ਜਿਹੜਾ ਬੰਦਾ ਪੇ ਕਰ ਸਕਦਾ ਨਾ, ਤੇ ਉਹ ਜਿੰਨੀ ਵੀ ਹੋ ਸਕਦੀ ਜ਼ਰੂਰ ਆਪਣੀ ਸੇਵਾ ਦੇਣ। ਤੇ ਬਾਕੀ ਕਿਸੇ ਵੀ ਮੈਂਬਰ ਵੱਲੋਂ ਜਿਹੜੀ ਉਹ ਡਿਮਾਂਡ ਨਹੀਂ ਕੀਤੀ ਜਾਂਦੀ, ਬਸ ਸਾਡੇ ਕੋਲ ਪਏ ਹੋਣੇ ਚਾਹੀਦੇ ਆ। ਤੇ ਕਿਸੇ ਵੀ ਵੀਰ ਭੈਣ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਝੱਕਣ ਦੀ ਲੋੜ ਨਹੀਂ ਹੈਗੀ। ਤੇ ਕਈ ਵਾਰ ਸਾਡੇ ਕੋਲ ਵੀਰ ਭੈਣ ਆਉਂਦੇ, ਝੱਕਦੇ ਝੱਕਦੇ ਆਉਂਦੇ ਆ ਕਿ ਤੁਸੀਂ ਜਿਹੜੇ ਸਿਰਫ ਲੋੜਵੰਦ ਨੂੰ ਦਿੰਦੇ ਆ ਜਾਂ ਉੱਦਾਂ ਵੀ ਦਿੰਦੇ ਆ। ਸਾਡੇ ਕੋਲ ਕੋਈ ਵੀ ਵੀਰ ਭੈਣ, ਕੋਈ ਵੀ ਜਿਹੜਾ ਲੋੜਵੰਦ ਨਹੀਂ ਹੈਗਾ, ਕੋਈ ਵੀ ਜਿਹਨੂੰ ਲੋੜ ਹੈਗੀ ਐਮਰਜੈਂਸੀ ਦੇ ਵਿੱਚ ਕਿਤੇ ਵੀ ਜਿਹੜਾ ਉਹ ਸਾਡੇ ਕੋਲ ਲਿਜਾ ਸਕਦਾ। ਤੁਹਾਡਾ ਆਪਣਾ ਸਾਰਾ ਭੇਜੀ ਹੋਈ ਸੇਵਾ ਨਾਲ ਤੁਹਾਡਾ ਹੀ ਸਮਾਨ ਆ ਤੇ ਤੁਹਾਡੀ ਸਾਰਿਆਂ ਦੀ ਆਪਣੀ NGO ਆ, ਤੁਹਾਡੀ ਆਪਣੀ ਸੇਵਾ ਆ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਚੱਲਦੀ ਆ। ਤੇ ਬਾਕੀ ਬਹੁਤ ਧੰਨਵਾਦ ਆ ਤੁਹਾਡਾ ਸਾਰਿਆਂ ਦਾ। ਹੁਣ ਤੱਕ ਜਿਹੜਾ ਅਸੀਂ ਕਈ ਲੋੜਵੰਦ ਪਰਿਵਾਰਾਂ, 2 ਸਾਲ ਤੋਂ ਉੱਪਰ ਦਾ ਟਾਈਮ ਹੋ ਗਿਆ ਸੇਵਾ ਕਰਦਿਆਂ ਨੂੰ, ਤੇ ਵਧੀਆ ਸਹਿਯੋਗ ਮਿਲਿਆ। ਜਿੰਨਾ ਵੀ ਹੋ ਸਕਦਾ ਆਪਾਂ, ਵਾਹਿਗੁਰੂ ਸਾਡੇ ਕੋਲ ਕਰਾਉਂਦੇ ਆ, ਉਨੀ ਕੁ ਆਪਾਂ ਸੇਵਾ ਜਿਹੜੀ ਆ ਉਹ ਕਰੀ ਜਾਂਦੇ ਆ। ਤੇ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਤੁਸੀਂ ਸਾਡਾ ਸਹਿਯੋਗ ਦਿੰਦੇ ਰਹੋਗੇ ਤੇ ਅਸੀਂ ਲੋੜਵੰਦ ਪਰਿਵਾਰਾਂ ਦੀ ਜਿਹੜੀ ਸੇਵਾ ਆ ਉਹ ਇਸੇ ਤਰ੍ਹਾਂ ਕਰਦੇ ਰਹੀਏ। ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।